ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Punjab Exam Master ਤੇ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਹੀ ਘੰਟੀ ਵਾਲਾ ਬਟਨ ਜਰੂਰ ਪ੍ਰੈਸ ਕਰੋ, ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਅੱਜ ਅਸੀਂ ਇੱਕ ਬਹੁਤ ਹੀ ਖਾਸ ਤੇ ਵੱਡੀ ਅਪਡੇਟ ਬਾਰੇ ਗੱਲ ਕਰਨ ਜਾ ਰਹੇ ਹਾਂ, ਜੋ ਕਿ Punjab Police Constable 2025 ਦੇ ਫਿਜ਼ੀਕਲ ਟੈਸਟਾਂ ਨਾਲ ਸੰਬੰਧਿਤ ਹੈ। ਜਿਵੇਂ ਕਿ ਤੁਸੀਂ ਥੰਬਨੇਲ ਵਿੱਚ ਦੇਖਿਆ ਹੀ ਹੋਵੇਗਾ ਕਿ ਫਿਜ਼ੀਕਲ ਦੀਆਂ ਨਵੀਆਂ ਤਾਰੀਖਾਂ ਦਾ ਐਲਾਨ ਹੋ ਗਿਆ ਹੈ। ਇਸ ਦੇ ਨਾਲ ਹੀ ਅਸੀਂ ਇਹ ਵੀ ਗੱਲ ਕਰਾਂਗੇ ਕਿ ਕੀ ਇਸ ਨਾਲ ਫਾਈਨਲ ਮੈਰਿਟ ਤੇ ਕੋਈ ਵੱਡਾ ਫਰਕ ਪਵੇਗਾ ਜਾਂ ਨਹੀਂ, ਅਤੇ ਉਹਨਾਂ ਉਮੀਦਵਾਰਾਂ ਲਈ ਕੀ ਸੁਨੇਹਾ ਹੈ ਜਿਨ੍ਹਾਂ ਦੇ ਨੰਬਰ ਘੱਟ ਹਨ। ਤਾਂ ਦੇਖੋ ਦੋਸਤੋ, ਬਹੁਤ ਦਿਨਾਂ ਤੋਂ ਆਪਾਂ ਟੈਲੀਗ੍ਰਾਮ ਗਰੁੱਪਾਂ 'ਚ ਵੀ ਕਹਿ ਸਕਦੇ ਹਾਂ ਜਾਂ ਉੱਦਾਂ ਵੀ ਇੱਕ ਡਿਸਕਸ਼ਨ ਚੱਲ ਰਹੀ ਸੀ ਕਿ ਜੋ ਹੜ੍ਹਾਂ ਦੇ ਕਾਰਨ ਫਿਜ਼ੀਕਲ ਟੈਸਟ ਹਨ, ਉਹ ਆਪਣੇ ਪੋਸਟਪੋਨ ਹੋਣਗੇ ਜਾਂ ਨਹੀਂ ਹੋਣਗੇ। ਤਾਂ ਇਸ ਦੀ ਇੱਕ ਵੱਡੀ ਅਪਡੇਟ ਆਪਣੇ ਕੋਲੇ ਆ ਗਈ ਹੈ। ਦੋਸਤੋ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਵਿੱਚ ਲਗਾਤਾਰ ਪੈ ਰਹੀ ਬਾਰਿਸ਼ ਅਤੇ ਹੜ੍ਹਾਂ ਕਾਰਨ ਹਾਲਾਤ ਬਹੁਤ ਖਰਾਬ ਬਣੇ ਹੋਏ ਹਨ। ਇਸੇ ਕਾਰਨ ਪੰਜਾਬ ਪੁਲਿਸ ਨੇ ਇੱਕ ਅਧਿਕਾਰਤ ਨੋਟਿਸ ਜਾਰੀ ਕਰਕੇ ਫਿਜ਼ੀਕਲ ਟੈਸਟਾਂ ਨੂੰ ਪੋਸਟਪੋਨ ਕਰਨ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਬਿਲਕੁਲ ਸਹੀ ਹੈ, ਕਿਉਂਕਿ ਕਈ ਜ਼ਿਲ੍ਹਿਆਂ ਵਿੱਚ, ਖਾਸ ਕਰਕੇ ਜਿੱਥੇ ਫਿਜ਼ੀਕਲ ਟੈਸਟ ਹੋਣੇ ਸਨ, ਉੱਥੇ ਪਾਣੀ ਭਰਿਆ ਹੋਇਆ ਹੈ ਅਤੇ ਸਥਿਤੀ ਬਹੁਤ ਗੰਭੀਰ ਹੈ। ਸਾਨੂੰ ਉਹਨਾਂ ਉਮੀਦਵਾਰਾਂ ਬਾਰੇ ਵੀ ਸੋਚਣਾ ਚਾਹੀਦਾ ਹੈ ਜੋ ਇਹਨਾਂ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਹਨ। ਉਹਨਾਂ ਲਈ ਇਸ ਸਮੇਂ ਫਿਜ਼ੀਕਲ ਦੀ ਤਿਆਰੀ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਦੋਸਤੋ, ਗਰਾਊਂਡਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਜ਼ਿਆਦਾਤਰ ਆਪਾਂ ਬਹੁਤ 8-9 ਜ਼ਿਲ੍ਹਿਆਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਵਿੱਚ ਜੋ ਫਿਜ਼ੀਕਲ ਟੈਸਟ ਕਿੱਥੋਂ ਕਰਨਗੇ ਦੋਸਤੋ, ਕਿਉਂਕਿ ਗਰਾਊਂਡਾਂ ਦੇ ਵਿੱਚ ਪਾਣੀ ਭਰਿਆ ਹੋਇਆ, ਉਹਨਾਂ ਲੋਕਾਂ ਦੇ ਘਰ ਡੁੱਬ ਗਏ ਹਨ, ਫਸਲਾਂ ਖਰਾਬ ਹੋ ਗਈਆਂ ਹਨ। ਉਹ ਮੈਂਟਲੀ ਤੌਰ 'ਤੇ ਵੀ ਪ੍ਰਿਪੇਅਰ ਨਹੀਂ ਹਨ ਹਜੇ ਫਿਜ਼ੀਕਲ ਲਈ। ਤਾਂ ਦੇਖੋ ਦੋਸਤੋ, ਜੇਕਰ ਅਸੀਂ ਇੱਕ ਦੂਜੇ ਦਾ ਸਾਥ ਦੇਵਾਂਗੇ ਤਾਂ ਹੀ ਰੱਬ ਸਾਡਾ ਸਾਥ ਦੇਵੇਗਾ। ਹੁਣ ਆਉਂਦੇ ਹਾਂ ਮੁੱਖ ਅਪਡੇਟ ਤੇ। ਪੰਜਾਬ ਪੁਲਿਸ ਦੀ ਅਧਿਕਾਰਤ ਵੈਬਸਾਈਟ ਤੇ ਨੋਟਿਸ ਆ ਗਿਆ ਹੈ ਦੋਸਤੋ। ਤਾਂ ਦੋਸਤੋ, ਪੰਜਾਬ ਪੁਲਿਸ ਦੀ ਅਧਿਕਾਰਤ ਵੈਬਸਾਈਟ ਤੇ ਆਪਾਂ ਤੁਹਾਨੂੰ ਲੈ ਗਏ ਹਾਂ। ਪੰਜਾਬ ਪੁਲਿਸ ਦੀ ਅਧਿਕਾਰਤ ਵੈਬਸਾਈਟ ਤੇ ਨੋਟਿਸ ਆ ਗਿਆ ਹੈ ਕਿ ਫਿਜ਼ੀਕਲ ਟੈਸਟ ਹੁਣ ਅਕਤੂਬਰ ਦੇ ਪਹਿਲੇ ਹਫਤੇ ਸ਼ੁਰੂ ਹੋਣਗੇ। ਤੁਹਾਨੂੰ ਇਹ ਜੋ ਰੈੱਡ ਲਾਈਨ ਚੱਲ ਰਹੀ ਹੈ, ਪੜ੍ਹਾਉਂਦੇ ਹਾਂ। The recruitment process for the post of constable in the district and armed police cadre stage 2 PST PMT is tentatively scheduled to commence in the first week of October 2025. Owing to the current flood situation throughout the province, detailed notification updates are anticipated to be available on the recruitment portal in the last week of September 2025। ਤਾਂ ਦੋਸਤੋ, ਤੁਸੀਂ ਇਹ ਦੇਖ ਸਕਦੇ ਹੋ, ਇਹ ਲਾਈਨ ਚੱਲ ਰਹੀ ਹੈ, ਲਾਲ ਰੰਗ ਦੀ ਲਾਈਨ ਚੱਲ ਰਹੀ ਹੈ ਜੋ ਆਪਣੀ ਪੰਜਾਬ ਪੁਲਿਸ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ। ਇਸ ਦੇ ਵਿੱਚ ਆਪਾਂ ਨੂੰ ਦੱਸਿਆ ਗਿਆ ਹੈ, ਇਸ ਦੇ ਵਿੱਚ ਦੋਸਤੋ ਆਪਾਂ ਨੂੰ ਦੱਸਿਆ ਗਿਆ ਹੈ ਕਿ ਜੋ ਫਿਜ਼ੀਕਲ ਟੈਸਟ ਹਨ, ਉਹ ਆਪਣੇ ਅਕਤੂਬਰ ਦੇ ਪਹਿਲੇ ਹਫਤੇ ਵਿੱਚ ਹੋਣਗੇ।
ਤਾਂ ਦੇਖੋ ਦੋਸਤੋ, ਇਹਨਾਂ ਨੇ ਆਪਾਂ ਨੂੰ ਦੱਸ ਦਿੱਤਾ ਹੈ ਕਿ ਆਪਣੇ ਫਿਜ਼ੀਕਲ ਟੈਸਟ ਅਕਤੂਬਰ ਦੇ ਪਹਿਲੇ ਹਫ਼ਤੇ ਵਿੱਚ ਹੋਣਗੇ, ਤਾਂ ਆਪਣੀ ਤਿਆਰੀ ਜਾਰੀ ਰੱਖੋ। ਤੁਸੀਂ ਇਹਨਾਂ ਦਿਨਾਂ ਵਿੱਚ ਆਪਣੀ ਤਿਆਰੀ ਤੇ ਹੋਰ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਤਿਆਰੀ ਸ਼ੁਰੂ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੇ ਐਡਮਿਟ ਕਾਰਡ ਹਨ ਜੋ ਸਤੰਬਰ ਦੇ ਆਖਰੀ ਹਫ਼ਤੇ, ਲਾਸਟ ਵੀਕ ਆਫ ਸਤੰਬਰ ਵਿੱਚ ਜਾਰੀ ਹੋਣਗੇ। ਦੋਸਤੋ, ਤੁਹਾਡੇ ਐਡਮਿਟ ਕਾਰਡ ਲਾਸਟ ਵੀਕ ਵਿੱਚ ਜਾਰੀ ਹੋ ਜਾਣਗੇ ਸਤੰਬਰ ਦੇ। ਕੀ ਫਾਈਨਲ, ਹੁਣ ਸਭ ਤੋਂ ਵੱਡਾ ਸਵਾਲ ਕੀ ਹੈ ਦੋਸਤੋ, ਕੀ ਫਾਈਨਲ ਮੈਰਿਟ ਤੇ ਅਸਰ ਪਵੇਗਾ? ਇਹ ਇੱਕ ਸਭ ਦਾ ਵੱਡਾ ਸਵਾਲ ਹੈ ਕਿ ਦੋਸਤੋ, ਕੀ ਫਾਈਨਲ ਮੈਰਿਟ ਦੇ ਉੱਤੇ ਅਸਰ ਪਵੇਗਾ ਜਾਂ ਨਹੀਂ ਪਵੇਗਾ, ਜਾਂ ਦੋਸਤੋ ਕਿ ਫਿਜ਼ੀਕਲ ਟੈਸਟ ਪੋਸਟਪੋਨ ਹੋਣ ਨਾਲ ਫਾਈਨਲ ਮੈਰਿਟ ਤੇ ਕੋਈ ਵੱਡਾ ਅਸਰ ਪਵੇਗਾ, ਕਿ ਘੱਟ ਨੰਬਰ ਵਾਲਿਆਂ ਨੂੰ ਨੁਕਸਾਨ ਕੀ ਹੋਵੇਗਾ ਇਸ ਦਾ? ਦੋਸਤੋ, ਇਸ ਦਾ ਜਵਾਬ ਬਹੁਤ ਸਪਸ਼ਟ ਹੈ, ਬਹੁਤ ਜ਼ਿਆਦਾ ਫਰਕ ਨਹੀਂ ਪਵੇਗਾ। ਜਿਹੜੇ ਉਮੀਦਵਾਰ ਦੋਸਤੋ ਫਿਜ਼ੀਕਲ ਫਿੱਟ ਹਨ, ਉਹਨਾਂ ਲਈ ਫਿਜ਼ੀਕਲ ਟੈਸਟ ਕਲੀਅਰ ਕਰਨ ਲਈ ਪਹਿਲਾਂ ਹੀ ਤਿਆਰ ਸਨ। ਜੋ ਦੋਸਤੋ ਫਿਜ਼ੀਕਲ ਟੈਸਟ ਕਲੀਅਰ ਕਰਨ ਲਈ ਪਹਿਲਾਂ ਹੀ ਤਿਆਰ ਸਨ, ਉਹ ਇਹਨਾਂ 20 ਦਿਨਾਂ ਦੇ ਵਾਧੂ ਸਮੇਂ ਵਿੱਚ ਆਪਣੀ ਤਿਆਰੀ ਨੂੰ ਹੋਰ ਮਜ਼ਬੂਤ ਕਰ ਸਕਦੇ ਹਨ। ਪਰ ਜੇ ਅਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਗੱਲ ਕਰੀਏ ਤਾਂ ਉੱਥੇ ਹਾਲੇ ਵੀ ਹਾਲਾਤ ਠੀਕ ਹੋਣ ਵਿੱਚ ਸਮਾਂ ਲੱਗੇਗਾ। ਕਈ ਉਮੀਦਵਾਰਾਂ ਲਈ ਤਾਂ ਗਰਾਊਂਡ ਹਾਲੇ ਵੀ ਸੁੱਕੇ ਨਹੀਂ ਹਨ। ਇਸ ਲਈ ਆਪਾਂ ਕਹਿ ਸਕਦੇ ਹਾਂ ਕਿ ਜੋ ਹੜ੍ਹ ਪ੍ਰਭਾਵਿਤ ਉਮੀਦਵਾਰ ਹਨ, ਉਹ ਆਪਣੀ ਤਿਆਰੀ ਹਨ ਜੋ ਸਟਾਰਟਿੰਗ ਤੋਂ ਹੀ ਸ਼ੁਰੂ ਕਰਨਗੇ, ਕਿਉਂਕਿ 10 ਦਿਨ ਤਾਂ ਪਹਿਲਾਂ ਉਹਨਾਂ ਦੇ ਖਰਾਬ ਹੋ ਗਏ ਹਨ ਹੜ੍ਹਾਂ ਕਾਰਨ, ਅਤੇ ਆਪਾਂ 10 ਸਤੰਬਰ ਤੱਕ ਮੰਨ ਸਕਦੇ ਹਾਂ, ਲਗਭਗ 10 ਸਤੰਬਰ ਤੱਕ ਹਜੇ ਉੱਥੇ ਗਰਾਊਂਡ ਸੁੱਕਣ ਲਈ ਜੋ ਟਾਈਮ ਲੱਗੇਗਾ ਦੋਸਤੋ। ਇਸ ਲਈ 20 ਦਿਨਾਂ ਦਾ ਫਰਕ ਪੈ ਜਾਵੇਗਾ। 20 ਦਿਨਾਂ ਦੇ ਗੈਪ ਨਾਲ ਉਹਨਾਂ ਦਾ ਰਿਜ਼ਮ ਹੈ ਜੋ ਰਿਜ਼ਮ ਵੀ ਟੁੱਟ ਜਾਵੇਗਾ। ਇਸ ਲਈ ਉਹਨਾਂ ਨੂੰ ਆਪਣੀ ਤਿਆਰੀ ਹੈ ਜੋ ਸਟਾਰਟਿੰਗ ਤੋਂ ਸ਼ੁਰੂ ਕਰਨੀ ਪਵੇਗੀ। ਉਹਨਾਂ ਨੂੰ ਥੋੜ੍ਹਾ ਜਿਹਾ ਨੁਕਸਾਨ ਜ਼ਰੂਰ ਹੈ ਇਸ ਦਾ। ਇਸ ਲਈ ਇਹ ਵਾਧੂ ਸਮਾਂ ਉਹਨਾਂ ਲਈ ਇੱਕ ਵੱਡਾ ਫਾਇਦਾ ਹੈ ਦੋਸਤੋ, ਜੋ ਫਿਜ਼ੀਕਲ ਦੇ ਵਿੱਚ ਪ੍ਰਭਾਵਿਤ, ਜੋ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਹਨ। ਆਮ ਤੌਰ 'ਤੇ ਫਿਜ਼ੀਕਲ ਦੀ ਤਿਆਰੀ ਕਰਨ ਲਈ ਜ਼ਿਆਦਾ ਸਮੇਂ ਦੀ ਲੋੜ ਨਹੀਂ ਹੁੰਦੀ ਦੋਸਤੋ, ਕਿਉਂਕਿ ਜਿਸ ਨੇ ਮਿਹਨਤ ਕਰਨੀ ਹੈ ਉਹ ਇਸ ਸਮੇਂ ਨੂੰ ਵੀ ਸਹੀ ਤਰੀਕੇ ਨਾਲ ਵਰਤ ਕੇ ਆਪਣੀ ਤਿਆਰੀ ਨੂੰ ਹੋਰ ਵੀ ਬਿਹਤਰ ਬਣਾ ਸਕਦਾ ਹੈ। ਇਸ ਲਈ 20 ਦਿਨਾਂ ਦੇ ਫਰਕ ਨਾਲ ਮੈਰਿਟ 'ਤੇ ਸਿਰਫ ਆਪਾਂ ਕਹਿ ਸਕਦੇ ਹਾਂ ਕਿ 0.5 ਤੋਂ ਜ਼ਿਆਦਾ ਤੋਂ ਜ਼ਿਆਦਾ 1 ਨੰਬਰ ਦਾ ਫਰਕ ਪੈ ਸਕਦਾ ਹੈ ਦੋਸਤੋ। ਜ਼ਿਆਦਾ ਤੋਂ ਜ਼ਿਆਦਾ 0.5 ਤੋਂ 1 ਨੰਬਰ ਦਾ ਫਰਕ ਪੈ ਸਕਦਾ, ਇਸ ਤੋਂ ਜ਼ਿਆਦਾ ਫਰਕ ਨਹੀਂ ਪਵੇਗਾ। ਇਸ ਲਈ ਤੁਸੀਂ ਇਸ ਗੱਲ ਦੀ ਚਿੰਤਾ ਛੱਡ ਦਿਓ। ਘੱਟ ਨੰਬਰ ਵਾਲਿਆਂ ਲਈ ਖਤਰਾ ਜਾਂ ਮੌਕਾ, ਤਾਂ ਇਹ ਬਹੁਤ ਹੀ ਮਹੱਤਵਪੂਰਨ ਸਵਾਲ ਹੈ। ਥੰਬਨੇਲ ਵਿੱਚ ਤੁਸੀਂ ਦੇਖਿਆ ਸੀ, ਘੱਟ ਨੰਬਰ ਵਾਲਿਆਂ ਲਈ ਖਤਰੇ ਦੀ ਘੰਟੀ। ਇਸ ਨੂੰ ਖਤਰਾ ਨਹੀਂ ਦੋਸਤੋ, ਸਗੋਂ ਇੱਕ ਮੌਕਾ ਮੰਨੋ। ਜੇਕਰ ਤੁਹਾਡੇ ਨੰਬਰ ਕੱਟ ਆਫ ਦੇ ਨੇੜੇ ਹਨ ਜਾਂ 2-3 ਨੰਬਰ ਹੀ ਜ਼ਿਆਦਾ ਹਨ ਅਤੇ ਤੁਸੀਂ ਸੋਚ ਰਹੇ ਸੀ ਕਿ ਪਹਿਲਾਂ ਹੀ ਘੱਟ ਸਮਾਂ ਮਿਲਿਆ ਹੈ, ਤਾਂ ਹੁਣ ਤੁਹਾਡੇ ਕੋਲ ਵਾਧੂ 15-20 ਦਿਨ ਮਿਲ ਗਏ ਹਨ। ਇਸ ਸਮੇਂ ਨੂੰ ਪੂਰੀ ਮਿਹਨਤ ਨਾਲ ਵਰਤੋ। ਹੁਣ ਕੋਈ ਬਹਾਨਾ ਨਹੀਂ ਕਿ ਸਮਾਂ ਘੱਟ ਮਿਲਿਆ ਸੀ। ਜਿਨ੍ਹਾਂ ਲੋਕਾਂ ਦੇ ਨੰਬਰ ਤੁਹਾਡੇ ਤੋਂ ਜ਼ਿਆਦਾ ਹਨ, ਉਹ ਵੀ ਮਨੋਵਿਗਿਆਨਿਕ ਤੌਰ 'ਤੇ ਥੋੜ੍ਹਾ ਲਾਪਰਵਾਹ ਹੋ ਸਕਦੇ ਹਨ, ਪਰ ਤੁਸੀਂ ਇਸ ਸਮੇਂ ਦਾ ਸਹੀ ਇਸਤੇਮਾਲ ਕਰਕੇ ਉਹਨਾਂ ਤੋਂ ਅੱਗੇ ਨਿਕਲ ਸਕਦੇ ਹੋ।
ਤੁਹਾਡੇ ਲਈ ਮੇਰਾ ਸੁਝਾਅ ਹੈ ਕਿ ਫਿਜ਼ੀਕਲ ਦੀ ਤਿਆਰੀ ਨੂੰ ਲਗਾਤਾਰ ਜਾਰੀ ਰੱਖੋ। ਹਰ ਰੋਜ਼ ਸਮਾਂ ਕੱਢ ਕੇ ਆਪਣੀ ਦੌੜ ਅਤੇ ਹੋਰ ਟੈਸਟਾਂ ਦਾ ਅਭਿਆਸ ਕਰੋ। ਆਪਣੀ ਡਾਈਟ ਅਤੇ ਸਿਹਤ ਦਾ ਖਾਸ ਖਿਆਲ ਰੱਖੋ। ਸਿਹਤਮੰਦ ਸਰੀਰ ਹੀ ਫਿਜ਼ੀਕਲ ਟੈਸਟ ਪਾਸ ਕਰਵਾਏਗਾ। ਦੋਸਤੋ, ਸੱਟਾਂ ਫੇਟਾਂ ਤੋਂ ਬਚ ਕੇ ਰਹੋ। ਗਰਾਊਂਡ ਵਿੱਚ ਸਹੀ ਤਿਆਰੀ ਕਰੋ ਤਾਂ ਇੰਜਰੀ ਤੋਂ ਬਚ ਕੇ ਰਹੋ ਦੋਸਤੋ, ਕਿਉਂਕਿ ਹੁਣ ਫਿਜ਼ੀਕਲ ਦੇ ਵਿੱਚ ਆਪਾਂ ਲਗਭਗ ਕਹਿ ਸਕਦੇ ਹਾਂ ਕਿ ਇੱਕ ਮਹੀਨਾ ਹਜੇ ਤੁਹਾਡੇ ਕੋਲ ਪਿਆ ਹੈ। ਆਪਣੀ ਡਾਈਟ ਅਤੇ ਸਿਹਤ ਦਾ ਵੀ ਖਿਆਲ ਰੱਖੋ ਦੋਸਤੋ। ਹਾਲਾਤ ਜਲਦੀ ਹੀ ਠੀਕ ਹੋ ਜਾਣਗੇ। ਤੁਸੀਂ ਆਪਣੀ ਤਿਆਰੀ ਨੂੰ ਜ਼ਬਰਦਸਤ ਤਰੀਕੇ ਨਾਲ ਜਾਰੀ ਰੱਖੋ। ਇਹ ਸਿਰਫ 20 ਦਿਨਾਂ ਦਾ ਵਾਧੂ ਸਮਾਂ ਹੈ, ਇਸ ਨੂੰ ਬਰਬਾਦ ਨਾ ਕਰੋ। ਇਸ ਸਮੇਂ ਨੂੰ ਆਪਣੀ ਤਿਆਰੀ ਦਾ ਪੱਧਰ ਹੋਰ ਉੱਚਾ ਚੁੱਕਣ ਲਈ ਵਰਤ ਸਕਦੇ ਹੋ। ਮਿਹਨਤ ਅਤੇ ਲਗਨ ਹੀ ਤੁਹਾਨੂੰ ਸਫਲਤਾ ਦਿਵਾਏਗੀ। ਅਸੀਂ ਆਪਣੇ ਚੈਨਲ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਅਪਡੇਟਸ ਅਤੇ ਤਿਆਰੀ ਸੰਬੰਧੀ ਜਾਣਕਾਰੀ ਲਿਆਉਂਦੇ ਰਹਾਂਗੇ। ਜੇਕਰ ਤੁਹਾਡੇ ਕੋਈ ਸਵਾਲ ਹਨ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।